ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ।
ਦੇਸ਼ ਦੇ ਗ੍ਰਹਿ ਮੰਤਰੀ ਨੇ ਐਲਾਨ ਕਰ ਦਿੱਤਾ ਕਿ ਹਰਿਆਣੇ ਨੂੰ ਚੰਡੀਗੜ੍ਹ ਦੇ ਵਿੱਚ ਵੱਖਰੀ ਜ਼ਮੀਨ ਦਿੱਤੀ ਜਾਏਗੀ ਵਿਧਾਨ ਸਭਾ ਬਣਾਉਣ ਵਾਸਤੇ।
ਤੇ ਅੱਜ ਕੰਗਲਾ ਪੰਜਾਬ।
ਪਹਿਲਾਂ ਸਾਡਾ ਪਾਣੀ ਖੋਹਣ ਦੇ ਯਤਨ, ਫਿਰ ਸਾਡੇ ਡੈਮਾਂ ਤੇ ਕਬਜ਼ਾ ਕਰਨ ਦੇ ਯਤਨ।
ਸੱਤਰ ਸਾਲ ਉਹਨਾਂ ਨੇ ਰਾਜ ਕੀਤਾਗਾ।
ਇੱਕ ਵਾਰ ਫੇਰ ਪੰਜਾਬ ਦੀ ਸਿਆਸਤ ਦੇ ਵਿੱਚ ਨਵੇਂ ਰੌਲਿਆਂ ਦੀ ਐਂਟਰੀ ਹੋਈ ਹੈ। ਹਾਲਾਂਕਿ ਰੌਲੇ ਪੁਰਾਣੇ ਨੇ, ਲੇਕਿਨ ਪੁਰਾਣੇ ਰੌਲਿਆਂ ਨੂੰ ਨਵੇਂ ਤਰੀਕੇ ਦੇ ਨਾਲ ਦੇਖਿਆ ਜਾ ਸਕਦਾ। ਸੋ ਉਹ ਲੋਕ ਜਿਹੜੇ ਮੂਲ ਰੂਪ ਦੇ ਵਿੱਚ ਜ਼ਿੰਮੇਦਾਰ ਸੀ, ਅੱਜ ਉਹ ਲੋਕ ਵੀ ਕਈ ਮਾਮਲਿਆਂ ਦੇ ਵਿੱਚ ਆਪਣੀ ਜ਼ਿੰਮੇਵਾਰੀ ਭਗਵੰਤ ਮਾਨ ਤੇ ਸੁੱਟ ਰਹੇ ਨੇ, ਜਦਕਿ ਜਦੋਂ ਦੇ ਇਹ ਰੌਲੇ ਨੇ, ਮੈਂ ਗੱਲ ਕਰ ਰਿਹਾ ਪੰਜਾਬ ਦੇ ਪੁਨਰਗਠਨ ਦਾ, ਜਦੋਂ ਚੰਡੀਗੜ੍ਹ ਸਾਂਝੀ ਰਾਜਧਾਨੀ ਬਣਾ ਦਿੱਤਾ ਗਿਆ ਜਾਂ ਪੰਜਾਬ ਦੇ ਬਾਈ ਪਿੰਡ ਉਜਾੜ ਕੇ ਚੰਡੀਗੜ੍ਹ ਨੂੰ ਰਾਜਧਾਨੀ ਬਣਾਇਆ ਗਿਆ। ਉੱਨੀ ਸੌ ਛਿਆਹਠ ਦੇ ਪੁਨਰਗਠਨ ਵੇਲੇ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਜੰਮਿਆ ਵੀ ਨਹੀਂ ਸੀ। ਪਰ ਜਿਹੜੀ ਸਿਆਸਤ ਹੈ ਅੱਜ ਦੀ, ਉਹ ਮੈਂ ਵੇਖਦਾ ਉਹ ਸਾਰੀ ਜ਼ਿੰਮੇਵਾਰੀ ਭਗਵੰਤ ਮਾਨ ਦੇ ਗਲ ਵੀ ਜੇ ਹਰਿਆਣੇ ਨੇ ਵਿਧਾਨ ਸਭਾ ਮੰਗੀ ਸੀ ਤੇ ਭਗਵੰਤ ਮਾਨ ਨੇ ਕਿਉਂ ਕਿਹਾ ਵੀ ਸਾਨੂੰ ਵੀ ਜ਼ਮੀਨ ਦਿਓ ਦਸ ਏਕੜ। ਅਸਲ 'ਚ ਇੱਕ ਇੱਕ ਕਰਕੇ ਇਹ ਪੁਆਇੰਟ ਆਪਾਂ ਖੋਲਦੇ ਹਾਂ। ਆਪਾਂ ਗੱਲ ਸੁਣੀ ਹੋਣੀ ਸਾਰੇ ਲੀਡਰਾਂ ਦੀ, navjot sidhu ਦੀ ਵੀ ਗੱਲ ਸੁਣੀ, ਉਹਨਾਂ ਨੇ ਸਮੂਹਿਕ ਰੂਪ ਦੇ ਵਿੱਚ ਪੰਜਾਬ ਨੂੰ ਲੈ ਕੇ ਆਪਣੀ ਗੱਲ ਰੱਖੀ ਹੈ, ਆਪਣੀ ਚਿੰਤਾ ਦਾ ਪ੍ਰਗਟਾਵਾ ਕੀਤਾ ਹੈ। ਅਸੀਂ ਗੱਲ ਉਹਨਾਂ ਲੀਡਰਾਂ ਦੀ ਵੀ ਸੁਣੀ ਹੈ ਜਿਹੜੇ ਅਕਾਲੀ ਦਲ ਸੁਧਾਰ ਲਹਿਰ ਦੇ ਆ ਔਰ ਅਕਾਲੀ ਦਲ ਵਾਲਿਆਂ ਦੇ ਵੀ ਸੁਣੀ। ਹੁਣ ਮਸਲਾ ਚੰਡੀਗੜ੍ਹ ਦੇ ਵਿੱਚ ਦਸ ਏਕੜ ਜ਼ਮੀਨ bjp ਦੀ ਸਰਕਾਰ ਨੂੰ ਦੇਣ ਦਾ ਭਖ ਗਿਆ। ਚੰਡੀਗੜ੍ਹ ਦੇ ਪ੍ਰਸ਼ਾਸਕ ਗਵਰਨਰ ਹੁੰਦੇ ਨੇ, ਗਵਰਨਰ ਨੇ ਇਹ ਕਿਹਾ ਹੁਣ ਕਿ ਅਸੀਂ ਸਾਰੇ ਕਾਗਜ਼ਾਤ ਦੇਖ ਕੇ ਫਿਰ ਇਹਦੇ ਤੇ ਫੈਸਲਾ ਕਰਾਂਗੇ। ਇਹ ਕਹਿਣਾ ਸੁਧਾਰ ਲਹਿਰ ਦੇ ਲੀਡਰਾਂ ਦਾ ਕਿ ਸਾਨੂੰ ਸਮਾਂ ਦਿੱਤਾ। ਉਂਝ ਭਾਰਤ ਦੇ ਜਿਹੜੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ, ਵੀਹ ਸੌ ਬਾਈ ਦੇ ਵਿੱਚ ਜਦੋਂ ਉੱਤਰੀ ਕੌਂਸਲ ਦੀ meeting ਹੋਈ ਸੀ, ਸਾਰੇ ਸੂਬਿਆਂ ਦੇ ਮੁੱਖ ਮੰਤਰੀ ਆਏ ਸੀ, ਉਦੋਂ ਹੀ ਇੱਕ ਪ੍ਰਸਤਾਵ ਪਾਸ ਕਰ ਦਿੱਤਾ ਗਿਆ ਸੀ ਔਰ ਉਦੋਂ ਇਹ ਗੱਲ ਤੈਅ ਹੋ ਗਈ ਸੀ ਕਿ ਚੰਡੀਗੜ੍ਹ ਦਾ ਪ੍ਰਸ਼ਾਸਨ ਦਸ ਏਕੜ ਜ਼ਮੀਨ ਹਰਿਆਣੇ ਦੀ ਸਰਕਾਰ ਨੂੰ ਦੇਵੇਗਾ ਤਾਂ ਕਿ ਹਰਿਆਣਾ ਆਪਣੀ ਵਿਧਾਨ ਸਭਾ ਉੱਥੇ ਬਣਾ ਸਕੇ। ਹੁਣ ਹਰਿਆਣਾ ਦੇ ਜਿਹੜੇ ਵਿਧਾਇਕ ਨੇ ਉਹਨਾਂ ਦਾ ਤਰਕ ਭਾਵੇਂ ਉਹਨਾਂ ਦੇ ਮੁੱਖ ਮੰਤਰੀ ਨੇ ਨਾਇਬ ਸਿੰਘ ਸੈਣੀ, ਭਾਵੇਂ ਅਨਿਲ ਵਿਜ ਨੇ, ਜਿਹੜੇ ਉੱਥੋਂ ਦੇ ਵੱਡੇ ਲੀਡਰ ਨੇ ਭਾਰਤੀ ਜਨਤਾ ਪਾਰਟੀ ਦੇ, ਉਹ ਕਹਿੰਦੇ ਕਿ ਸਾਡੀਆਂ ਸਾਡੇ ਨੱਬੇ ਵਿਧਾਨ ਸਭਾ ਦੇ ਮੈਂਬਰ ਹੈ ਔਰ ਹੁਣ ਵਾਲੀ ਜਿਹੜੀ ਵਿਧਾਨ ਸਭਾ ਹੈ ਉਹ ਪੰਜਾਬ ਤੇ ਹਰਿਆਣੇ ਦੀ ਸਾਂਝੀ ਹੈ। ਉਹ ਕਹਿੰਦੇ ਡੀਲਿਮਿਟੇਸ਼ਨ ਹੋ ਕੇ ਨਵੇਂ ਸਿਰੇ ਤੋਂ ਜਿਹੜੀ ਦਰਜਾਬੰਦੀ ਹੱਦਬੰਦੀ ਹੋਣੀ ਹੈ ਵਿਧਾਇਕਾਂ ਦੀ, ਐਮਐਲਏ ਹਰਿਆਣੇ ਦੇ ਸਾਡੇ ਵੱਧ ਜਾਣੇ ਨੇ, ਸੀਟਾਂ ਵੱਧ ਜਾਣੀਆਂ ਨੇ ਪੰਦਰਾਂ, ਵੀਹ, ਪੱਚੀ। ਤੇ ਹਰਿਆਣਾ ਦੀ ਮੌਜੂਦਾ ਜਿਹੜੀ ਵਿਧਾਨ ਸਭਾ ਹੈ ਪੰਜਾਬ ਵਾਲੀ, ਉਹਦੇ ਵਿੱਚ ਨੱਬੇ ਤੋਂ ਵੱਧ ਵਿਧਾਇਕਾਂ ਦੇ ਬਹਿਣ ਦੀ ਥਾਂ ਨਹੀਂ, ਤੇ ਉਹ ਵਿਧਾਇਕ ਕਿੱਥੋਂ ਬਹਿਣਗੇ ਅਗਰ ਕੱਲ੍ਹ ਨੂੰ ਵਿਧਾਇਕ ਵੱਧਦੇ ਨੇ? ਸੋ ਉਹ ਇਹ ਤਰਕ ਦੇ ਰਹੇ ਨੇ ਕਿ ਇਸ ਕਰਕੇ ਸਾਨੂੰ ਨਵੀਂ ਵਿਧਾਨ ਸਭਾ ਬਣਾਉਣੀ ਸੀ ਤੇ ਜਿਹੜੀ ਦਸ ਏਕੜ ਜ਼ਮੀਨ ਸਾਨੂੰ ਚੰਡੀਗੜ੍ਹ 'ਚ ਦਿੱਤੀ ਜਾ ਰਹੀ ਹੈ, ਇਹ ਰੇਲਵੇ ਚੰਡੀਗੜ੍ਹ ਦਾ ਜਿਹੜਾ ਰੇਲਵੇ ਸਟੇਸ਼ਨ ਹੈ ਉੱਥੋਂ ਜਦੋਂ I T park ਵਾਲੇ ਪਾਸੇ ਦਾ ਰਸਤਾ ਹੈ ਉੱਥੇ ਨੇੜੇ ਹੀ ਹੈ ਜਿਹੜੀ ਜ਼ਮੀਨ ਦੀ ਗੱਲ ਹੋ ਰਹੀ ਹੈ। ਕਿਸੇ ਦਿਨ ਨਿੱਜੀ ਤੌਰ ਤੇ ਵੀ ਉਹ ਜ਼ਮੀਨ ਦੇਖ ਕੇ ਆਉਣੇ ਆ ਕਿ ਵਸਤੂ ਉੱਥੇ ਜਿਹੜੀ ਸਥਿਤੀ ਹੈ ਇਸ ਵਕਤ ਮੌਕੇ ਦੀ ਉਹ ਕਿਹੋ ਜਿਹੀ ਹੈ। ਹਰਿਆਣੇ ਦੀ ਸਰਕਾਰ ਨੇ ਪੰਚਕੂਲਾ ਦੇ ਵਿੱਚ ਮਾਤਾ ਮਨਸਾ ਦੇਵੀ ਜੀ ਦਾ ਜਿਹੜਾ ਇੱਕ ਮੰਦਿਰ ਹੈ, ਬਹੁਤ ਪ੍ਰਸਿੱਧ ਦੁਨੀਆ ਦਾ ਤੀਰਥ ਵਾਲੀ ਥਾਂ ਹੈ, ਉਹਦੇ ਨੇੜੇ ਉਹਨਾਂ ਦੀ ਸਰਕਾਰ ਦੀ ਜ਼ਮੀਨ ਪਈ ਸੀ ਉਹਦੇ ਲਾਗੇ, ਉਹ ਚੰਡੀਗੜ੍ਹ ਪ੍ਰਸ਼ਾਸਨ ਨੂੰ ਦੇ ਦੇਣੀ ਬਾਰਾਂ ਏਕੜ। ਹੁਣ ਮੈਨੂੰ ਇਹ ਲੱਗਦਾ ਹੈ ਕਿ ਜਿਵੇਂ ਕੇਂਦਰ ਦੇ ਜਿਹੜੇ ਪੋਲਿਊਸ਼ਨ ਜਾਂ ਵਾਤਾਵਰਨ ਨਾਲ ਸੰਬੰਧਿਤ ਮਹਿਕਮਾ ਹੈ, ਉਹਨੇ ਮਨਜ਼ੂਰੀ ਦੇਤੀ, ਮੈਨੂੰ ਲੱਗਦਾ ਹੈ ਕਿ ਹਰਿਆਣੇ ਦੀ ਸਰਕਾਰ ਨੇ ਛੇਤੀ ਹੀ ਉੱਥੇ ਵਿਧਾਨ ਸਭਾ ਦੀ ਉਸਾਰੀ ਸ਼ੁਰੂ ਕਰ ਦੇਣੀ ਹੈ। ਇਹ ਲੱਗਦਾ ਨਹੀਂ ਕਿ ਉਹ ਉਸਾਰੀ ਨਾ ਹੋਵੇ। ਕਿਉਂ? ਕਿਉਂਕਿ ਅੱਜ ਜਦੋਂ ਮੈਂ ਲੀਡਰ ਸੁਣਦਾ ਪੰਜਾਬ ਵਾਲੇ, ਮੈਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸੁਣ ਰਿਹਾ ਸੀ ਦਲਜੀਤ ਸਿੰਘ ਚੀਮਾ ਜੀ, ਉਹਨਾਂ ਨੇ ਗੱਲ ਉੱਨੀ ਸੌ ਛਿਆਹਠ ਤੋਂ ਸ਼ੁਰੂ ਕੀਤੀ ਕਿ ਜਵਾਹਰ ਲਾਲ ਨਹਿਰੂ ਤੋਂ ਬਾਅਦ ਇੰਦਰਾ ਗਾਂਧੀ ਜਾਂ ਰਾਜੀਵ ਗਾਂਧੀ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ। ਹੁਣ ਸਵਾਲ ਇਹ ਹੈ, ਮੈਂ ਇਹ ਵੀ ਸੁਣ ਰਿਹਾ ਸੀ ਅਕਾਲੀ ਦਲ ਦੇ ਲੀਡਰਾਂ ਨੂੰ, ਕਹਿੰਦੇ ਭਗਵੰਤ ਮਾਨ ਨੇ, ਭਗਵੰਤ ਮਾਨ ਨੂੰ ਕੋਈ ਚਿੰਤਾ ਨਹੀਂ, ਭਗਵੰਤ ਮਾਨ ਦੇ ਹੁੰਦੇ ਐਡਾ ਨੁਕਸਾਨ ਹੋ ਰਿਹਾ। ਕਈ ਲੀਡਰ congress ਦੇ ਵੀ ਕਹਿ ਰਹੇ ਨੇ ਕਿ aam aadmi ਪਾਰਟੀ ਦੀ ਸਰਕਾਰ ਇਸ ਮੁੱਦੇ ਤੇ ਫੇਲ ਹੋ ਗਈ। ਪ੍ਰਤਾਪ ਬਾਜਵਾ ਜੀ ਜਿਹੜੇ ਲੀਡਰ ਆਫ ਓਪੋਜੀਸ਼ਨ ਹੈ, ਉਹਨਾਂ ਨੇ ਵੀ ਚਿੱਠੀ ਲਿਖਤੀ ਪ੍ਰਧਾਨ ਮੰਤਰੀ ਨੂੰ। ਕੱਲ ਸੁਨੀਲ ਜਾਖੜ ਸਾਹਿਬ ਪ੍ਰਧਾਨ ਮੰਤਰੀ ਨੂੰ ਕਹਿੰਦੇ ਪ੍ਰਧਾਨ ਮੰਤਰੀ ਸਾਹਿਬ ਦਖਲ ਦਿਓ। ਕੀ ਅੱਜ ਤੱਕ ਸੁਨੀਲ ਜਾਖੜ ਸਾਹਿਬ ਕੋਲੇ ਮੌਕਾ ਨਹੀਂ ਸੀ? ਪ੍ਰਤਾਪ ਸਿੰਘ ਬਾਜਵਾ ਜੀ ਕੋਲੇ ਮੌਕਾ ਨਹੀਂ ਸੀ? ਪੰਜਾਬ ਦਾ ਪੁਨਰਗਠਨ ਕਿਸ ਨੇ ਕੀਤਾ? ਉਦੋਂ congress ਦੀਆਂ ਸਰਕਾਰਾਂ ਸੀ ਕੇਂਦਰ। ਜਦੋਂ ਗੱਲ ਬਣੀ ਕਿ ਚੰਡੀਗੜ੍ਹ ਪੰਜਾਬ ਦੀ ਤੇ ਹਰਿਆਣੇ ਦੀ ਸਾਂਝੀ ਰਾਜਧਾਨੀ ਉਸ ਵੇਲੇ ਤੱਕ ਹੈ ਜਦ ਤੱਕ ਹਰਿਆਣਾ ਆਪਣੀ ਰਾਜਧਾਨੀ ਨਹੀਂ ਬਣਾ ਲੈਂਦਾ, ਜਾਂ ਇਹ ਇੱਕ ਟੈਂਪਰੇਰੀ ਵਿਵਸਥਾ ਸੀ। ਲੇਕਿਨ ਇਹ ਟੈਂਪਰੇਰੀ ਵਿਵਸਥਾ ਨੂੰ ਸਮੇਂ-ਸਮੇਂ ਤੇ ਸਾਡੇ ਲੀਡਰਾਂ ਨੇ ਚੈਲੰਜ ਨਹੀਂ ਕੀਤਾ। ਪੰਜ ਵਾਰ ਅਕਾਲੀ ਦਲ ਦੀ ਸਰਕਾਰ ਰਹੀ ਹੈ, ਅਕਾਲੀ ਦਲ ਜਨਤਾ ਦਲ ਦੇ ਨਾਲ ਵੀ ਕੇਂਦਰ ਦਾ ਹਿੱਸਾ ਰਿਹਾ।
ਸੁਰਜੀਤ ਸਿੰਘ ਬਰਨਾਲਾ ਕੇਂਦਰੀ ਮੰਤਰੀ ਰਹੇ, ਪ੍ਰਕਾਸ਼ ਸਿੰਘ ਬਰਨਾਲਾ ਕੇਂਦਰੀ ਮੰਤਰੀ ਰਹੇ। ਸੁਰਜੀਤ ਸਿੰਘ ਬਰਨਾਲਾ ਉਹਨਾਂ ਦੀ ਕੇਂਦਰ 'ਚ ਕਿੱਡੀ ਸਾਂਝ ਰਹੀ, ਉਹ ਖੁਦ ਗਵਰਨਰ ਰਹੇ। ਫਿਰ ਪ੍ਰਕਾਸ਼ ਸਿੰਘ badal ਕੇਂਦਰੀ ਮੰਤਰੀ ਰਹੇ। ਓਮ ਪ੍ਰਕਾਸ਼ ਚੌਟਾਲਾ ਜਦੋਂ, ਮਾਫ ਕਰਨਾ, ਚੌਧਰੀ ਦੇਵੀ ਲਾਲ ਉੱਚੇ ਸੂਬਿਆਂ ਤੇ ਸੀ, ਉੱਚੇ ਅਹੁਦਿਆਂ ਤੇ ਸੀ ਜਦੋਂ ਕੇਂਦਰ 'ਚ, ਜਦੋਂ ਇੰਦਰ ਕੁਮਾਰ ਗੁਜਰਾਲ ਦੀ ਸਰਕਾਰ ਸੀ, ਜਦੋਂ ਡਾਕਟਰ ਮਨਮੋਹਨ ਸਿੰਘ ਦਸ ਸਾਲ ਸੱਤਾ 'ਚ ਰਹੇ, ਕੀ ਸੁਨੀਲ ਜਾਖੜ ਜਾਂ ਕਾਂਗਰਸ ਦੇ ਹੋਰ ਲੀਡਰ, ਕੀ ਅਕਾਲੀ ਦਲ ਦੇ ਲੀਡਰ ਪ੍ਰਕਾਸ਼ ਸਿੰਘ badal ਜਾਂ ਦਲਜੀਤ ਸਿੰਘ ਚੀਮਾ, ਜਾਂ ਮੈਂ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਸੁਣ ਰਿਹਾ ਸੀ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵਾਲੇ, ਕੀ ਇਹ ਚੰਡੀਗੜ੍ਹ ਨੂੰ ਵਾਪਸ ਦਵਾ ਸਕੇ? ਹੁਣ ਸਾਰੀ ਜ਼ਿੰਮੇਵਾਰੀ ਭਗਵੰਤ ਮਾਨ ਤੇ। ਜਦੋਂ ਦਾ ਇਹ ਮੁੱਦਾ ਹੈ, ਉੱਨੀ ਸੌ ਛਿਆਹਠ ਚ ਪੰਜਾਬ ਦਾ ਪੁਨਰਗਠਨ ਹੋਇਆ, ਭਗਵੰਤ ਮਾਨ ਜੰਮਿਆ ਹੀ ਨਹੀਂ ਸੀ, ਮੈਂ ਵੀ ਨਹੀਂ ਸੀ ਜੰਮਿਆ। ਸੋ ਬਹੁਤ ਸਾਰੇ ਲੋਕ ਨੇ ਜਿਹੜੇ ਨਹੀਂ ਜੰਮੇ ਹੋਣਗੇ। ਇਹਦਾ ਮਤਲਬ ਹੈ ਕਿ ਅੱਜ ਭਗਵੰਤ ਮਾਨ ਤੇ ਜ਼ਿੰਮੇਵਾਰੀ ਲਾ ਦੇਣੀ ਵੀ ਜੀ ਭਗਵੰਤ ਮਾਨ ਨੇ ਕਹਿਤਾ ਵੀ ਜੇ ਹਰਿਆਣਾ ਨੂੰ ਦਸ ਏਕੜ ਜ਼ਮੀਨ ਦਿੱਤੀ ਜਾ ਰਹੀ ਹੈ ਤੇ ਪੰਜਾਬ ਨੂੰ ਵੀ ਦਿੱਤੀ ਜਾਵੇ, ਮੈਨੂੰ ਲੱਗਦਾ ਸਿਰਫ ਇੰਨੇ ਬਿਆਨ ਨੂੰ ਆਧਾਰ ਬਣਾ ਕੇ ਅਕਾਲੀ ਦਲ ਵਾਲੇ ਤੇ ਕਾਂਗਰਸ ਵਾਲੇ ਆਪਣੀ ਸਾਰੀ ਜ਼ਿੰਦਗੀ ਦੀਆਂ ਗਲਤੀਆਂ ਭਗਵੰਤ ਮਾਨ ਦੇ ਸਿਰ ਸੁੱਟਣਾ ਚਾਹੁੰਦੇ ਨੇ। ਪਰ ਮੈਨੂੰ ਇਹ ਲੱਗਦਾ ਮੈਨੂੰ ਇਹ ਲੱਗਦਾ ਕਿ ਚੰਡੀਗੜ੍ਹ ਦਾ ਮੁੱਦਾ ਖਤਮ ਹੋ ਚੁੱਕਿਆ। ਆਮ ਲੋਕਾਂ ਨੂੰ ਵੀ ਹੁਣ ਮੈਨੂੰ ਲੱਗਦਾ ਕਿ ਬਹੁਤੀ ਦਿਲਚਸਪੀ ਨਹੀਂ ਰਹੀ। ਸਾਡੇ ਬਹੁਤ ਸਾਰੇ ਪੰਜਾਬੀ ਨੇ ਜਿਹੜੇ ਪੱਕੇ ਤੌਰ ਤੇ ਚੰਡੀਗੜ੍ਹ ਵਸ ਚੁੱਕੇ ਨੇ, ਬਹੁਤ ਸਾਰੇ ਪੰਜਾਬੀ ਨੇ ਜਿਹੜੇ ਜਿਨ੍ਹਾਂ ਨੂੰ ਚੰਡੀਗੜ੍ਹ ਦੇ ਸੇਵਾ ਨਿਯਮਾਂ ਦੇ ਤਹਿਤ ਤਨਖਾਹਾਂ ਵੀ ਮਿਲਦੀਆਂ ਨੇ, ਕੇਂਦਰ ਦੇ ਮਹਿਕਮੇ ਹੋਣ ਭਾਵੇਂ ਚੰਡੀਗੜ੍ਹ ਦੇ ਮੁਲਾਜ਼ਮ ਹੋਣ, ਯੂਟੀ ਦੇ ਮੁਲਾਜ਼ਮ ਹੋਣ। ਜਿਹੜੇ ਚੰਡੀਗੜ੍ਹ ਦੇ ਆਮ ਲੋਕ ਨੇ ਉਹ ਵੀ ਇਸ ਗੱਲ ਤੋਂ ਖੁਸ਼ ਨੇ ਕਿ ਅਸੀਂ ਕੇਂਦਰ ਦੇ ਅਧੀਨ ਆ। ਚੰਡੀਗੜ੍ਹ ਦੇ ਕਈ ਲੋਕਾਂ ਦੇ ਨਾਲ ਮੈਂ ਗੱਲ ਕੀਤੀ, ਉਹ ਨਾ ਹਰਿਆਣੇ ਦੇ ਅਧੀਨ ਆਉਣਾ ਚਾਹੁੰਦੇ ਨੇ, ਨਾ ਪੰਜਾਬ ਦੇ ਅਧੀਨ ਆਉਣਾ ਚਾਹੁੰਦੇ ਨੇ। ਉਹਨਾਂ ਨੂੰ ਕੇਂਦਰ ਸਰਕਾਰ ਦੀਆਂ ਸਹੂਲਤਾਂ ਪੰਜਾਬ ਤੇ ਹਰਿਆਣੇ ਨਾਲੋਂ ਜ਼ਿਆਦਾ ਚੰਗੀਆਂ ਲੱਗਦੀਆਂ ਨੇ। ਚੰਡੀਗੜ੍ਹ ਦੇ ਵਿੱਚ ਬਿਜਲੀ ਦੇ ਕੱਟ ਓਨੇ ਨਹੀਂ ਲੱਗਦੇ ਜਿੰਨੇ ਹਰਿਆਣੇ ਤੇ ਪੰਜਾਬ 'ਚ ਲੱਗਦੇ ਨੇ। ਚੰਡੀਗੜ੍ਹ ਦੇ ਵਿੱਚ ਬਹੁਤ ਕੁਝ ਸਸਤਾ ਹੈ, ਇਹ ਸਾਨੂੰ ਪਤਾ ਹੈ। ਜੇ ਚੰਡੀਗੜ੍ਹ ਕੇਂਦਰ ਦੇ ਅਧੀਨ ਹੈ ਤੇ ਚੰਡੀਗੜ੍ਹ ਦੇ ਵਿੱਚ ਬਹੁਤ ਕੁਝ ਸਸਤਾ ਹੈ ਜਿਹੜਾ ਪੰਜਾਬ ਤੇ ਹਰਿਆਣੇ 'ਚ ਮਹਿੰਗਾ ਹੈ। ਮੈਂ ਸ਼ਰਾਬ ਦਾ ਵੀ ਜ਼ਿਕਰ ਕਰ ਦਿੰਦਾ, ਚੰਡੀਗੜ੍ਹ ਦੇ ਵਿੱਚ ਸ਼ਰਾਬ ਸਸਤੀ ਹੈ ਤੇ ਇਹ ਗੱਲ ਪ੍ਰਸਿੱਧ ਬਹੁਤ ਹੈ, ਭਾਵੇਂ ਆਮ ਲੋਕਾਂ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ ਹੈ। ਉਹਦੇ ਪਿੱਛੇ ਕਾਰਨ ਇਹੀ ਹੈ ਕਿ ਚੰਡੀਗੜ੍ਹ ਦੇ ਵਿੱਚ ਜਿਹੜੀ ਐਕਸਾਈਜ਼ ਪਾਲਿਸੀ ਹੈ ਉਹ ਭਾਰਤ ਸਰਕਾਰ ਤੈਅ ਕਰਦੀ ਹੈ। ਪੈਟਰੋਲ ਡੀਜ਼ਲ ਆਮ ਹੀ ਕਿਹਾ ਜਾਂਦਾ ਹੈ ਕਿ ਚੰਡੀਗੜ੍ਹ 'ਚ ਸਸਤਾ ਹੈ। ਜਦੋਂ ਅਸੀਂ ਚੰਡੀਗੜ੍ਹੋਂ ਬਾਹਰ ਆਉਂਦੇ ਹਾਂ, ਕਈ ਪੈਟਰੋਲ ਪੰਪਾਂ ਤੇ ਲਿਖਿਆ ਹੁੰਦਾ ਹੈ ਕਿ ਪੰਜਾਬ ਨਾਲੋਂ ਇੱਕ ਰੁਪਏ ਜਾਂ ਦੋ ਰੁਪਏ ਡੀਜ਼ਲ ਜਾਂ ਪੈਟਰੋਲ ਸਸਤਾ।
ਅਸਲ ਦੇ ਵਿੱਚ ਜਦੋਂ ਚੰਡੀਗੜ੍ਹ ਦੇ ਬਹੁਤ ਸਾਰੇ ਲੋਕਾਂ ਨਾਲ ਗੱਲ ਕਰਦੇ ਆ, ਉਹ ਕਹਿੰਦੇ ਅਸੀਂ ਇਸੇ ਤਰ੍ਹਾਂ ਖੁਸ਼ ਆ। ਫਿਰ ਪੰਜਾਬ ਦੇ ਲੀਡਰ ਅਕਾਲੀ ਦਲ, bjp ਔਰ congress ਪੰਜਾਬ, ਜਦੋਂ ਕੇਂਦਰ 'ਚ bjp ਦੀ ਸਰਕਾਰ ਸੀ ਉਦੋਂ ਅਕਾਲੀ bjp ਨੇ ਇਹ ਮਸਲਾ ਹੱਲ ਕਿਉਂ ਨਹੀਂ ਕਰਾਇਆ? ਜਦੋਂ ਅਸੀਂ ਪ੍ਰਕਾਸ਼ ਸਿੰਘ badal ਜਿਹੜੇ ਪੰਜ ਵਾਰ ਮੁੱਖ ਮੰਤਰੀ ਰਹੇ ਜਾਂ ਅਕਾਲੀ ਦਲ ਸੁਧਾਰ ਲਹਿਰ ਵਾਲੇ, ਮੈਂ ਸੁਣ ਰਿਹਾ ਸੀ ਪ੍ਰੇਮ ਸਿੰਘ ਚੰਦੂਮਾਜਰਾ ਜੀ, ਵਡਾਲਾ ਸਾਹਿਬ ਵੀ ਬਹੁਤ ਪੁਰਾਣੇ ਸਮਿਆਂ ਤੋਂ ਸਾਡਾ ਪਾਣੀ ਖੋਇਆ ਗਿਆ, ਪੰਜਾਬ ਨੂੰ ਲੁੱਟ ਲਿਆ ਗਿਆ, ਬੜੀਆਂ ਗੱਲਾਂ ਕਰ ਰਹੇ ਸੀ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਸੌਂਪੀ ਗਈ, ਭਾਵੇਂ ਸੁਖਬੀਰ badal ਦੀ, ਜਦੋਂ ਇਹਨਾਂ ਨੇ ਗੁਨਾਹ ਮੰਨੇ, ਕੀ ਉਸ ਸ਼ਿਕਾਇਤ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਲਿਖਣਾ ਨਹੀਂ ਸੀ ਬਣਦਾ ਕਿ ਸਾਡੀਆਂ ਵੱਡੀਆਂ ਗਲਤੀਆਂ ਰਹੀਆਂ, ਅਸੀਂ ਕੇਂਦਰ ਨਾਲ ਮਿਲ ਕੇ ਸਰਕਾਰੀ ਬੁੱਲੇ ਤਾਂ ਲੁੱਟੇ। ਬੀਬੀ ਹਰਸਿਮਰਤ kaur ਵੀ ਕੇਂਦਰ 'ਚ ਮੰਤਰੀ ਰਹਿ ਲਏ, ਸੁਖਦੇਵ ਸਿੰਘ ਢੀਂਡਸਾ ਜੀ ਵੀ ਰਸਾਇਣ ਤੇ ਖਾਦ ਦੇ ਮੰਤਰੀ ਰਹਿ ਲਏ, ਤੇ ਪੰਜਾਬ 'ਚੋਂ bjp ਵਾਲੇ ਕਈ ਕੇਂਦਰ 'ਚ ਮੰਤਰੀ ਰਹਿ ਲਏ, ਸੁਖਬੀਰ ਸਿੰਘ badal ਵੀ ਕੇਂਦਰ 'ਚ ਡਿਪਟੀ ਉਦਯੋਗ ਮੰਤਰੀ ਰਹਿ ਲਏ, ਰਾਜ ਮੰਤਰੀ ਰਹਿ ਲਏ, ਡਿਪਟੀ ਨਹੀਂ ਰਾਜ ਮੰਤਰੀ ਰਹਿ ਲਏ, ਮਿਨਿਸਟਰ ਆਫ ਸਟੇਟਸ। ਕੀ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਸੁਧਾਰ ਲਹਿਰ ਦੇ ਲੀਡਰਾਂ ਨੂੰ ਕੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅੱਗੇ ਇਹ ਪ੍ਰਵਾਨ ਨਹੀਂ ਕਰਨਾ ਚਾਹੀਦਾ ਸੀ ਗੁਨਾਹ ਕਿ ਅਸੀਂ ਚੰਡੀਗੜ੍ਹ ਲਈ ਲੜਾਈ ਨਹੀਂ ਲੜ ਸਕੇ? ਅਸੀਂ ਅਸੀਂ ਚੰਡੀਗੜ੍ਹ ਲਈ ਜਦੋਂ ਸੱਤਾ 'ਚ ਰਹੇ ਹਾਂ ਕੇਂਦਰ ਨਾਲ, ਅਸੀਂ ਕਦੀ ਲੜਾਈ ਨਹੀਂ ਲੜੀ। ਕੀ ਇਸੇ ਤਰ੍ਹਾਂ ਦੀ ਸਥਿਤੀ captain amrinder ਲਈ ਵੀ ਹੈ? ਕਦੀ captain amrinder ਨੇ ਜਾਂ ਸੁਨੀਲ ਜਾਖੜ ਹੋਣਾ ਨੇ, ਹੁਣ ਤਾਂ ਸੁਨੀਲ ਜਾਖੜ ਹੋਣੀ ਕਹਿੰਦੇ ਮੈਂ ਅਸਤੀਫਾ ਦੇਤਾ bjp ਤੋਂ, ਹੁਣ ਪ੍ਰਧਾਨਗੀ ਤੋਂ, ਜਾਖੜ ਸਾਹਿਬ ਕਹਿੰਦੇ ਮੈਂ ਪ੍ਰਧਾਨਗੀ ਤੋਂ ਅਸਤੀਫਾ ਦੇ ਚੁੱਕਿਆ। ਹੁਣ ਜਾਖੜ ਸਾਹਿਬ ਨੇ ਮੰਗ ਕੀਤੀ ਵੀ ਪ੍ਰਧਾਨ ਮੰਤਰੀ ਸਾਹਿਬ ਪੁਨਰ ਵਿਚਾਰ ਕਰਨ। ਕੀ ਕਦੀ ਮਨਮੋਹਨ ਸਿੰਘ ਕੋਲੇ ਜ਼ਿੱਦ ਕੀਤੀ, ਬੀਬੀ ਸੋਨੀਆ ਗਾਂਧੀ ਅੱਗੇ ਜ਼ਿੱਦ ਕੀਤੀ, ਕੋਈ ਚਿੱਠੀ ਲਿਖੀ ਬੀਬੀ ਸੋਨੀਆ ਗਾਂਧੀ ਨੂੰ ਕਿ ਸੋਨੀਆ ਗਾਂਧੀ ਜੀ ਅਗਰ ਚੰਡੀਗੜ੍ਹ ਪੰਜਾਬ ਨੂੰ ਨਾ ਦਿੱਤਾ ਤੇ ਇਹ ਬਹੁਤ ਵੱਡੀ ਬੇਇਨਸਾਫੀ ਹੈ congress ਵੱਲੋਂ ਸਾਡੇ ਨਾਲ। ਉਸ ਵੇਲੇ ਦੀ congress ਸਰਕਾਰ ਨੇ ਜਿਹੜੇ ਫੈਸਲੇ ਕੀਤੇ ਉਹ ਕੀਤੇ, ਪਰ ਮੌਜੂਦਾ congress ਦੀ ਲੀਡਰਸ਼ਿਪ ਨੇ ਵੀ ਕੇਂਦਰੀ congress ਨੂੰ ਕਦੀ ਇਹ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਚੰਡੀਗੜ੍ਹ ਪੰਜਾਬ ਲਈ ਕਿਉਂ ਜ਼ਰੂਰੀ ਹੈ, ਕਿਵੇਂ ਪੰਜਾਬ ਦੇ ਬਾਈ ਪਿੰਡ ਉਜਾੜ ਕੇ ਚੰਡੀਗੜ੍ਹ ਬਣਾਇਆ ਗਿਆ। ਟੈਂਪਰੇਰੀ ਵਿਵਸਥਾ ਸੀ, ਉਸ ਟੈਂਪਰੇਰੀ ਵਿਵਸਥਾ ਨੂੰ ਅਸੀਂ ਬਚਾ ਹੀ ਨਹੀਂ ਸਕੇ। ਔਰ ਹੁਣ ਜਿਹੜੇ ਸਾਡੇ ਪੋਲੀਟੀਕਲ ਲੀਡਰ ਨੇ ਇਸ ਮਸਲੇ ਤੇ ਸਿਰਫ ਔਰ ਸਿਰਫ ਸਿਆਸੀ ਰੋਟੀਆਂ ਸੇਕ ਰਹੇ ਨੇ। ਹੁਣ ਭਾਵੇਂ ਲੀਡਰ ਲੱਖ ਇਹ ਦਾਅਵੇ ਕਰਦੇ ਨੇ ਕਿ ਜੀ ਅਸੀਂ ਚੰਡੀਗੜ੍ਹ ਸਾਡਾ ਰਹੂਗਾ। ਮਤਾ ਵੀ ਪੰਜਾਬ ਦੀ ਵਿਧਾਨ ਸਭਾ 'ਚ ਪਾਸ ਕੀਤਾ। ਉਦੋਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਸੀ, ਇਹਨਾਂ ਨੇ ਵੀ ਮਤਾ ਪਾਸ ਕਰਤਾ, ਪਰ ਮਤਿਆਂ ਨਾਲ ਕੁਝ ਨਹੀਂ ਹੋਣਾ। ਕੇਂਦਰ ਸਰਕਾਰ ਕੋਲੇ ਅਸੀਮ ਤਾਕਤਾਂ ਨੇ ਔਰ ਸਾਡੀਆਂ ਪੋਲੀਟੀਕਲ ਪਾਰਟੀਆਂ ਨੇ, ਖਾਸ ਤੌਰ ਤੇ ਪੰਜਾਬ ਵਾਲੀਆਂ ਨੇ, ਪੰਜਾਬ ਵਾਲੀਆਂ ਪੋਲੀਟੀਕਲ ਪਾਰਟੀਆਂ ਨੇ ਕਦੀ ਵੀ ਚੰਡੀਗੜ੍ਹ ਦੇ ਮਸਲੇ ਤੇ ਕੇਂਦਰ ਦੀਆਂ ਸਰਕਾਰਾਂ ਅੱਗੇ ਸ਼ਰਤਾਂ ਨਹੀਂ ਰੱਖੀਆਂ। ਜਦੋਂ ਅਟਲ ਬਿਹਾਰੀ ਵਾਜਪਾਈ ਸਾਹਿਬ ਪ੍ਰਧਾਨ ਮੰਤਰੀ ਬਣੇ, ਜਦੋਂ ਪ੍ਰਕਾਸ਼ ਸਿੰਘ badal ਬਹੁਤ ਮਜ਼ਬੂਤ ਲੀਡਰ ਸੀ ਪੰਜਾਬ ਦੇ ਔਰ ਉਹਨਾਂ ਤੋਂ ਬਿਨਾਂ ਐਨਡੀਏ ਨਹੀਂ ਸੀ ਬਣਨਾ ਜਾਂ ਤਕੜਾ ਨਹੀਂ ਸੀ ਹੋਣਾ ਐਨਡੀਏ, ਕਿ ਉਸ ਵੇਲੇ ਪ੍ਰਕਾਸ਼ ਸਿੰਘ badal ਨੇ ਕਦੀ ਸ਼ਰਤ ਰੱਖੀ ਕਿ ਸਾਡਾ ਚੰਡੀਗੜ੍ਹ ਸਾਨੂੰ ਪੰਜਾਬ ਨੂੰ ਮੋੜੋ, ਅਸੀਂ ਤਾਂ bjp ਨੂੰ ਸਮਰਥਨ ਦੇਵਾਂਗੇ? ਇੰਦਰ ਕੁਮਾਰ ਗੁਜਰਾਲ ਸਾਹਿਬ ਦਾ ਕਿੱਡਾ ਧੰਨਵਾਦ ਕੀਤਾ ਪ੍ਰਕਾਸ਼ ਸਿੰਘ badal ਉਹਨਾਂ ਨੇ, ਕਹਿੰਦੇ ਜੀ ਅਸੀਂ ਮਾਨ ਵਜੋਂ ਉਹਨਾਂ ਦੇ ਪੁੱਤ ਨੂੰ ਰਾਜ ਸਭਾ ਦੀ ਮੈਂਬਰੀ ਦੇਣੀ ਹੈ, ਦਿੱਤੀ ਵੀ। ਪਰ ਕੀ ਇੰਦਰ ਕੁਮਾਰ ਗੁਜਰਾਲ ਅੱਗੇ ਕਦੀ ਇਹ ਜ਼ਿੱਦ ਕੀਤੀ ਪ੍ਰਕਾਸ਼ ਸਿੰਘ badal ਉਹਨਾਂ ਨੇ? ਉਸੇ ਤਰ੍ਹਾਂ captain amrinder ਦੀ ਵੀ ਗੱਲ ਹੈ, ਭਾਵੇਂ captain amrinder ਨੇ ਜਾਂ ਬਾਕੀ ਤਾਂ ਜਿਹੜੇ ਮੁੱਖ ਮੰਤਰੀ ਨੇ ਉਹ ਥੋੜਾ ਥੋੜਾ ਸਮਾਂ ਰਹੇ, ਭਾਵੇਂ ਚਰਨ ਭਾਵੇਂ ਹਰਚਰਨ ਸਿੰਘ ਬਰਾੜ ਸੀ ਜਾਂ ਬੀਬੀ ਰਜਿੰਦਰ kaur ਭੱਠਲ ਸੀ, ਇਹ ਤਾਂ ਬਹੁਤ ਥੋੜਾ ਸਮਾਂ ਮੁੱਖ ਮੰਤਰੀ ਰਹੇ। ਚਰਨਜੀਤ ਚੰਨੀ ਵੀ ਚੰਦ ਕੁ ਮਹੀਨੇ ਮੁੱਖ ਮੰਤਰੀ ਰਹੇ। ਹੁਣ ਇਹ ਸਾਰੇ ਲੀਡਰਾਂ ਨੇ ਆਪਣੇ ਆਪਣੇ ਸਮੇਂ 'ਚ ਕਦੇ ਵੀ ਇਸ ਤਰ੍ਹਾਂ ਦਾ ਸੰਘਰਸ਼ ਨਹੀਂ ਕੀਤਾ ਕੇਂਦਰ ਦੀਆਂ ਸਰਕਾਰਾਂ ਅੱਗੇ ਸਮਝੌਤਿਆਂ 'ਚ ਔਰ ਗਠਬੰਧਨ 'ਚ ਰਹਿੰਦੇ ਹੋਏ। ਔਰ ਹੁਣ aam aadmi ਪਾਰਟੀ ਔਰ ਭਾਰਤੀ ਜਨਤਾ ਪਾਰਟੀ ਦਾ ਤਾਂ ਵੈਸੇ ਹੀ ਛੱਤੀ ਦਾ ਅੰਕੜਾ। ਭਗਵੰਤ ਮਾਨ ਜਾਂ ਅਰਵਿੰਦ kejariwal ਦੇ ਕਹੇ ਤੋਂ ਤਾਂ ਜੋ ਕੁਝ ਦਿਖ ਰਿਹਾ ਸਾਨੂੰ ਪੋਲੀਟੀਕਲ ਤੌਰ ਤੇ, ਝੋਨਾ ਨਹੀਂ ਚੰਗੀ ਤਰ੍ਹਾਂ ਚੱਕਿਆ ਗਿਆ, ਚੰਡੀਗੜ੍ਹ ਕੀ ਮਿਲਣਾ aam aadmi ਪਾਰਟੀ ਦੇ ਕਹਿਣ ਤੇ, ਕਿਉਂਕਿ aam aadmi ਪਾਰਟੀ ਔਰ ਕੇਂਦਰ ਦੀ ਸਰਕਾਰ ਦੇ ਵਿੱਚ ਤਾਲਮੇਲ ਚੰਗਾ ਨਹੀਂ। ਪਰ ਜਦੋਂ ਸੂਬੇ ਤੇ ਕੇਂਦਰ ਦੀਆਂ ਸਰਕਾਰਾਂ ਇੱਕ ਸੀ, ਉਦੋਂ ਵੀ ਸਾਡੇ ਪੰਜਾਬ ਦੇ ਲੀਡਰ ਕੁਝ ਨਹੀਂ ਕਰ ਸਕੇ। ਤੇ ਹੁਣ ਇਹ ਕਹਿਣਾ ਕਿ ਭਗਵੰਤ ਮਾਨ ਫੇਲ ਸਾਬਤ ਹੋ ਗਿਆ, ਭਗਵੰਤ ਮਾਨ ਬਚਾ ਨਹੀਂ ਪਾ ਰਿਹਾ, ਮੈਨੂੰ ਲੱਗਦਾ ਇਹ ਗੱਲਾਂ ਆਮ ਲੋਕ ਇਹਨਾਂ ਨੂੰ ਬਹੁਤੀਆਂ ਗੰਭੀਰਤਾ ਦੇ ਨਾਲ ਨਹੀਂ ਲੈਂਦੇ। ਜ਼ਰੂਰੀ ਇਹ ਹੈ ਕਿ ਕੇਂਦਰ ਦੀ ਸਰਕਾਰ ਨੂੰ ਸਾਰੇ ਸਾਡੇ ਮੈਂਬਰ ਪਾਰਲੀਮੈਂਟ ਇਕੱਠੇ ਹੋ ਕੇ ਕੇਂਦਰ ਦੀ ਸਰਕਾਰ ਕੋਲੇ ਜਾਣ, ਪ੍ਰਧਾਨ ਮੰਤਰੀ ਸਾਹਿਬ ਕੋਲੇ ਜਾਣ ਔਰ ਸਾਡੀਆਂ ਪੰਜਾਬ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਇਕੱਠੀਆਂ ਹੋਣ। ਇਕੱਲੇ ਸੁਨੀਲ ਜਾਖੜ ਦਾ ਬਿਆਨ ਨਹੀਂ, ਭਾਰਤੀ ਜਨਤਾ ਪਾਰਟੀ ਦੀ ਸਾਰੀ ਲੀਡਰਸ਼ਿਪ ਪੰਜਾਬ ਵਾਲੀ ਅਗਰ ਇਸ ਗੱਲ ਲਈ ਤਿਆਰ ਹੈ ਔਰ ਸਾਡੀਆਂ ਬਾਕੀ ਪੋਲੀਟੀਕਲ ਪਾਰਟੀਆਂ ਤਿਆਰ ਨੇ, ਫੇਰ ਕੇਂਦਰ ਸਾਡੀ ਗੱਲ ਸੁਣੇਗਾ, ਨਹੀਂ ਤਾਂ ਕੇਂਦਰ ਸਾਡੀ ਗੱਲ ਨਹੀਂ ਸੁਣੇਗਾ। ਔਰ ਮੈਨੂੰ ਇਹ ਲੱਗਦਾ ਹੈ ਕਿ ਚੰਡੀਗੜ੍ਹ ਯੂਨੀਅਨ ਟੈਰੀਟਰੀ ਬਣ ਚੁੱਕਿਆ ਹੈ। ਹੁਣ ਅਸੀਂ ਕਿਤਾਬਾਂ 'ਚ ਭਾਵੇਂ ਪੜ੍ਹ ਲਈਏ, ਭਾਵੇਂ ਅਸੀਂ ਮੰਚਾਂ ਤੇ ਬੋਲ ਦਈਏ ਕਿ ਚੰਡੀਗੜ੍ਹ ਸਾਡੀ ਰਾਜਧਾਨੀ ਹੈ, ਹਕੀਕਤ ਇਹ ਹੈ ਕਿ ਚੰਡੀਗੜ੍ਹ ਜੇ ਸਾਡੀ ਰਾਜਧਾਨੀ ਹੈ ਤੇ ਮਹਿਜ਼ ਔਰ ਮਹਿਜ਼ ਸਿਰਫ ਨਾਮ ਦੀ ਰਾਜਧਾਨੀ ਹੈ। ਉਂਝ ਚੰਡੀਗੜ੍ਹ ਦੇ ਵਿੱਚ ਜਦੋਂ ਹਰਿਆਣੇ ਦੀ ਵਿਧਾਨ ਸਭਾ ਬਣ ਗਈ ਤੇ ਫਿਰ ਇਹ ਸੰਘਰਸ਼ ਵੀ ਮੈਨੂੰ ਲੱਗਦਾ ਕਦੇ ਜਿੱਤ ਵਾਲੇ ਪਾਸੇ ਨਹੀਂ ਜਾਊਗਾ ਕਿ ਅਸੀਂ ਚੰਡੀਗੜ੍ਹ ਪੂਰਨ ਰੂਪ ਦੇ ਵਿੱਚ ਪੰਜਾਬ ਦੀ ਰਾਜਧਾਨੀ ਬਣਾ ਲਈਏ। ਉਂਝ ਹੁਣ ਪੰਜਾਬ ਨੂੰ ਚਾਹੀਦਾ ਹੈ ਕਿ ਅਸੀਂ ਕਿਸੇ ਨਵੀਂ ਰਾਜਧਾਨੀ ਬਣਾਉਣ ਬਾਰੇ ਸੋਚੀਏ। ਜੇ ਅਸੀਂ ਇਸ ਪਾਸੇ ਵੀ ਨਹੀਂ ਵਧਦੇ ਤਾਂ ਫਿਰ ਸਾਨੂੰ ਚੰਡੀਗੜ੍ਹ ਨੂੰ ਇੱਕ ਸਾਂਝੀ ਰਾਜਧਾਨੀ ਦੇ ਤੌਰ ਤੇ ਹੀ ਮਨਜ਼ੂਰ ਕਰ ਲੈਣਾ ਚਾਹੀਦਾ ਹੈ। ਹੁਣ ਇਸ ਮੁੱਦੇ ਤੇ ਮੈਨੂੰ ਲੱਗਦਾ ਜਿਹੜੀ ਸਿਆਸਤ ਹੈ ਉਹ ਨਹੀਂ ਹੋਣੀ ਚਾਹੀਦੀ। ਹਾਲਾਂਕਿ ਮੇਰੀ ਭਾਵਨਾ ਵੀ ਹੈ ਕਿ ਚੰਡੀਗੜ੍ਹ ਪੰਜਾਬ ਨੂੰ ਮਿਲੇ, ਪਰ ਇਹ ਉਦੋਂ ਹੀ ਸੰਭਵ ਹੈ ਜਦੋਂ ਕੇਂਦਰ ਦੀ ਸਰਕਾਰ ਇਹਦੇ ਲਈ ਤਿਆਰ ਹੋਏਗੀ, ਕਿਉਂਕਿ ਸੂਬੇ ਦੀਆਂ ਸਰਕਾਰਾਂ ਕੋਲੇ ਐਡੀ ਤਾਕਤ ਨਹੀਂ ਕਿ ਉਹ ਕੇਂਦਰ ਦੇ ਜਾਂ ਤਾਂ ਕੇਂਦਰ ਨੂੰ ਸਮਝਾ ਸਕਣ ਜਾਂ ਕੇਂਦਰ ਦੇ ਨਾਲ ਲੜ ਸਕਣ। ਪਰ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਬਿਆਨ ਨੇ ਉਹ ਆਪਾਂ ਜ਼ਰੂਰ ਸੁਣ ਲਈਏ। ਸਭ ਤੋਂ ਪਹਿਲਾਂ ਸੁਣਦੇ ਹਾਂ ਜਿਹੜੇ ਐਸ ਵਾਈ ਐਲ ਜਿਹੜੇ ਚੰਡੀਗੜ੍ਹ ਦੇ ਨਾਲ ਜੁੜੇ ਹੋਏ ਬਿਆਨ ਨੇ। ਹਾਲਾਂਕਿ ਮੈਂ ਅਨਿਲ ਜਿਹੜੇ ਅਨਿਲ ਵਿਜ ਨੇ ਉਹਨਾਂ ਦੀ ਵੀ ਗੱਲ ਕਰਦਾ ਔਰ ਨਾਇਬ ਸੈਣੀ। ਅਨਿਲ ਵਿਜ ਕਹਿੰਦੇ ਸਮਝੌਤਾ ਇਹ ਸੀ ਕਿ ਪੰਜਾਬ ਸਾਨੂੰ ਐਸ ਵਾਈ ਐਲ ਦਾ ਪਾਣੀ ਵੀ ਦੇਵੇਗਾ, ਹਿੰਦੀ ਬੋਲਦੇ ਇਲਾਕੇ ਸਾਨੂੰ ਦੇਵੇਗਾ। ਜਦੋਂ ਪੰਜਾਬ ਐਸ ਵਾਈ ਐਲ ਦਾ ਪਾਣੀ ਨਹੀਂ ਦੇ ਰਿਹਾ, ਨਹਿਰ ਨਹੀਂ ਬਣਾ ਰਿਹਾ, ਹਿੰਦੀ ਬੋਲਦੇ ਇਲਾਕੇ ਨਹੀਂ ਸਾਨੂੰ ਮਿਲ ਰਹੇ, ਤੇ ਚੰਡੀਗੜ੍ਹ ਪੰਜਾਬ ਨੂੰ ਕਿਵੇਂ ਛੱਡੀ ਜਾ ਸਕਦੀ? ਇਹ ਅਨਿਲ ਵਿਜ ਉਹਨਾਂ ਦਾ ਰਿਐਕਸ਼ਨ ਸੀ ਜਿਹੜਾ ਮੈਂ ਸੁਣ ਰਿਹਾ ਸੀ। ਸੋ ਕਈ ਹੋਰ ਲੀਡਰਾਂ ਦੇ ਰਿਐਕਸ਼ਨ ਨੇ। aam aadmi ਪਾਰਟੀ ਵਾਲੇ ਗਵਰਨਰ ਨੂੰ ਮਿਲੇ ਨੇ ਹਰਪਾਲ ਚੀਮਾ ਦੀ ਅਗਵਾਈ ਦੇ ਵਿੱਚ, ਸੁਧਾਰ ਲਹਿਰ ਵਾਲੇ ਪ੍ਰੇਮ ਸਿੰਘ ਚੰਦੂ ਮਾਜਰਾ ਤੇ ਹੋਰ ਉਹਨਾਂ ਦੇ ਸੁਧਾਰ ਲਹਿਰ ਦੇ ਲੀਡਰ, ਇਹ ਵੀ ਪੰਜਾਬ ਦੇ ਗਵਰਨਰ ਨੂੰ ਮਿਲੇ ਨੇ। ਇਹਨਾਂ ਦੋਨਾਂ ਤਿੰਨਾਂ ਲੀਡਰਾਂ ਦੀ ਗੱਲ ਸੁਣ ਲਈਏ, ਦਲਜੀਤ ਸਿੰਘ ਚੀਮੇ ਦੀ ਗੱਲ ਸੁਣ ਲਈਏ, ਫਿਰ ਸੁਧਾਰ ਲਹਿਰ ਦੇ ਲੀਡਰਾਂ ਦੀ ਗੱਲ ਸੁਣ ਲਈਏ, ਫਿਰ aam aadmi ਪਾਰਟੀ ਔਰ navjot ਸਿੰਘ sidhu ਦੀ ਗੱਲ ਕਰਾਂ।
ਦੇਸ਼ ਦੇ ਗ੍ਰਹਿ ਮੰਤਰੀ ਨੇ ਐਲਾਨ ਕਰ ਦਿੱਤਾ ਕਿ ਹਰਿਆਣੇ ਨੂੰ ਚੰਡੀਗੜ੍ਹ ਦੇ ਵਿੱਚ ਵੱਖਰੀ ਜ਼ਮੀਨ ਦਿੱਤੀ ਜਾਏਗੀ ਵਿਧਾਨ ਸਭਾ ਬਣਾਉਣ ਵਾਸਤੇ। ਸਾਡੇ ਜਿਹੜੇ ਅੱਜ ਦੇ ਹੁਕਮਰਾਨ ਨੇ, ਉਹਨਾਂ ਨੇ ਜਿਹੜੇ ਪੰਜਾਬ ਦੇ ਸਾਡੇ ਵੱਡੇ ਸੰਘਰਸ਼ ਨੇ, ਜਿਹੜੇ ਸਾਡੇ ਉਸ ਵੇਲੇ ਦੀ ਲੀਡਰਾਂ ਦੀਆਂ ਕੁਰਬਾਨੀਆਂ ਨੇ, ਉਹਨਾਂ ਦੇ ਨਾਲ ਕੀਤੇ ਵਾਅਦੇ ਜਿਹੜੇ ਆ ਉਹ ਇੱਕ ਇੱਕ ਕਰਕੇ ਹੌਲੀ ਹੌਲੀ ਭੁੱਲੀ ਜਾ ਰਹੇ। ਉਦੋਂ ਵਾਅਦਾ ਇਹ ਹੋਇਆ ਸੀ ਕਿ ਪੰਜ ਸਾਲਾਂ ਬਾਅਦ ਹਰਿਆਣਾ ਆਪਣੀ ਰਾਜਧਾਨੀ ਬਣਾ ਲੇਗਾ, ਪਰ ਅਫਸੋਸ ਹੈ ਕਿ ਅੱਜ ਦੀ ਜਿਹੜੀ ਸਾਡੀ ਨੈਸ਼ਨਲ ਲੀਡਰਸ਼ਿਪ ਇਨ ਪਾਵਰ ਹੈ, ਭਾਵੇਂ ਕੋਈ ਲੀਡਰ ਹੋਵੇ, ਕਿਸੇ ਪਾਰਟੀ ਦਾ ਹੋਵੇ, ਉਦੋਂ congress ਦਾ ਰਾਜ ਸੀ, ਇੰਦਰਾ ਗਾਂਧੀ ਉਸ ਵੇਲੇ ਪ੍ਰਧਾਨ ਮੰਤਰੀ ਸਨ, ਪਰ ਜਿਹੜੀ ਪ੍ਰਧਾਨ ਮੰਤਰੀ ਦੀ ਕੋਈ ਕਮਿਟਮੈਂਟ ਹੁੰਦੀ ਹੈ ਉਹ ਅਗਲੇ ਪ੍ਰਧਾਨ ਮੰਤਰੀ ਨੇ ਕੈਰੀ ਕਰਨੀ ਹੁੰਦੀ। ਪਰ ਅੱਜ ਜਿਹੜੀ ਇਸ ਮਰਿਆਦਾ ਤੋਂ ਪਿੱਛੇ ਹਟ ਕੇ ਤੇ ਨਵਾਂ ਹੁਕਮ ਹੋ ਗਿਆ ਕਿ ਹਰਿਆਣੇ ਨੂੰ ਵੱਖਰੀ ਜ਼ਮੀਨ ਜਿਹੜੀ ਆ ਉਹ ਦਿੱਤੀ ਜਾਏਗੀ।
ਨਾਲ ਪ੍ਰਪੋਜ਼ਲ ਆ ਗਈ ਕਿ ਹਰਿਆਣਾ ਪੰਚਕੂਲੇ ਦੇ ਵਿੱਚੋਂ ਬਾਰਾਂ ਏਕੜ ਜ਼ਮੀਨ ਪੰਜਾਬ ਨੂੰ ਟ੍ਰਾਂਸਫਰ ਕਰੇਗਾ ਤੇ ਚੰਡੀਗੜ੍ਹ ਚੰਡੀਗੜ੍ਹ ਨੂੰ ਟ੍ਰਾਂਸਫਰ ਕਰੇਗਾ ਤੇ ਚੰਡੀਗੜ੍ਹ ਆਪਣੀ ਦਸ ਏਕੜ ਜ਼ਮੀਨ ਹਰਿਆਣੇ ਨੂੰ ਦੇਗਾ, ਜਿਹੜੀ ਹੈ ਬਣਾਉਣ ਵਾਸਤੇ ਵੱਖਰੀ ਵਿਧਾਨ ਸਭਾ।
ਪਹਿਲਾਂ ਸਾਡਾ ਪਾਣੀ ਖੋਹਣ ਦੇ ਯਤਨ, ਫਿਰ ਸਾਡੇ ਡੈਮਾਂ ਤੇ ਕਬਜ਼ਾ ਕਰਨ ਦੇ ਯਤਨ, ਫਿਰ ਸਾਡੀ ਜਵਾਨੀ ਨੂੰ ਜੇਲ੍ਹਾਂ ਵਿੱਚ ਰੱਖਣ ਦੇ ਯਤਨ, ਫਿਰ ਸਾਡੀ ਕਿਸਾਨੀ ਨੂੰ ਮੰਡੀਆਂ ਵਿੱਚ ਰੋਲਣ ਦੇ ਯਤਨ, ਅੱਜ ਸਾਡੀ ਨੱਕ ਵੱਢਣ ਦੀ ਯਤਨ ਕੀਤਾ ਗਿਆ। ਸਾਡਾ ਮਾਣ ਆ, ਸਾਡਾ ਗੌਰਵ ਆ, ਇਮੋਸ਼ਨਲੀ ਅਸੀਂ ਚੰਡੀਗੜ੍ਹ ਨਾਲ ਜੁੜੇ ਹੋਏ ਨੇ। ਸਾਡੀ ਰਾਜਧਾਨੀ ਦੇ ਜ਼ਮੀਨ ਕਿਸੇ ਹੋਰ ਨੂੰ ਦੇਣਾ ਸਰਾਸਰ ਗਲਤ ਆ। ਅਸੀਂ ਆਪਣੀਆਂ ਭਾਵਨਾਵਾਂ ਜਿਹੜੀਆਂ ਨੇ, ਆਪਣੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੇ ਪੰਜਾਬੀਆਂ ਦੀਆਂ ਭਾਵਨਾਵਾਂ ਮਾਨਯੋਗ ਗਵਰਨਰ ਸਾਹਿਬ ਨੂੰ ਜਿਹੜੀਆਂ ਦੱਸੀਆਂ ਨੇ, ਉਹਨਾਂ ਨੇ ਸਾਨੂੰ ਇਸ ਗੱਲ ਦਾ ਵਾਅਦਾ ਕੀਤਾ ਕਿ ਡਾਕੂਮੈਂਟਰੀ ਪ੍ਰੂਫ ਲੈ ਕੇ ਪੂਰੇ ਡਿਟੇਲ ਦੇ ਵਿੱਚ ਤੇਈ ਤਰੀਕ ਨੂੰ ਸਾਨੂੰ ਸਮਾਂ ਦਿੱਤਾ, ਦੁਬਾਰਾ ਅਸੀਂ ਡਾਕੂਮੈਂਟਰੀ ਪ੍ਰੂਫ ਲੈ ਕੇ ਇਹਨਾਂ ਨੂੰ ਦੁਬਾਰਾ ਮਿਲਾਂਗੇ। ਪਰ ਅੱਜ ਅਸੀਂ ਕਹਿਣਾ ਚਾਹੁੰਦੇ ਹਾਂ ਬੜੇ ਸਪਸ਼ਟ ਸ਼ਬਦਾਂ ਵਿੱਚ ਕਿ ਚੰਡੀਗੜ੍ਹ ਪੰਜਾਬ ਦੀ ਆ, ਇੱਕ ਇੰਚ ਕਿਸੇ ਹੋਰ ਨੂੰ ਨਹੀਂ ਦਿੱਤੀ ਜਾ ਸਕਦੀ। ਔਰ ਇਹ ਪੰਜਾਬ ਨਾਲ ਜਿਹੜਾ ਐਮਰਜੈਂਸੀ ਦੇ ਦਿਨਾਂ 'ਚ ਧੱਕਾ ਹੋਇਆ ਸੀ, ਅਨਿਆਂ ਹੋਇਆ ਸੀ, ਉਸ ਅਨਿਆਂ ਦੇ ਵਿਰੁੱਧ ਮੋਰਚਾ ਲੱਗਿਆ ਸੀ। ਮੋਰਚੇ ਦੇ ਵਿੱਚ ਉਹ ਲੌਂਗੋਵਾਲ ਰਜੀਵ ਅਕਾਰਡ ਆਇਆ ਸੀ, ਉਹਦਾ ਹਿੱਸਾ ਸੀ ਚੰਡੀਗੜ੍ਹ ਪੰਜਾਬ ਨੂੰ ਦੇਣ ਦਾ। ਭਾਵੇਂ ਉਸ ਸਮੇਂ ਦੀਆਂ ਸਰਕਾਰਾਂ ਮੁੱਕਰੀਆਂ, ਪਰ ਅਸੀਂ ਚੰਡੀਗੜ੍ਹ ਨੂੰ ਹਿੱਲਣ ਨਹੀਂ ਦੇਣਾ।
ਸੋ ਅਕਾਲੀ ਲੀਡਰਾਂ ਦੀ ਗੱਲ ਸੁਣੀ, ਸੁਧਾਰ ਲਹਿਰ ਵਾਲੇ ਲੀਡਰਾਂ ਦੀ ਵੀ ਗੱਲ ਸੁਣੀ। ਹੁਣ ਹਰਪਾਲ ਚੀਮਾ ਹੋਣੀ ਵੀ ਇੱਕ ਵਫਦ ਲੈ ਕੇ, ਉਹਨਾਂ ਦੇ ਨਾਲ ਹਰਜੋਤ ਸਿੰਘ ਬੈਂਸ ਸੀ, ਉਹ ਵੀ ਪੰਜਾਬ ਦੇ ਗਵਰਨਰ ਨੂੰ ਮਿਲੇ। ਔਰ ਹਰਪਾਲ ਚੀਮਾ ਜਿਹੜੇ ਪੰਜਾਬ ਦੇ ਖਜ਼ਾਨਾ ਮੰਤਰੀ ਨੇ, ਉਹ ਇਹ ਕਹਿ ਰਹੇ ਨੇ ਕਿ ਇਹ ਜ਼ਿੰਮੇਵਾਰੀ ਹੀ ਪੁਰਾਣਿਆਂ ਦੀ ਸੀ, ਸੱਠ ਸੱਤਰ ਸੱਤਰ ਸਾਲ ਜਿਨ੍ਹਾਂ ਨੇ ਰਾਜ ਕੀਤਾ ਛਿਆਹਠ ਤੋਂ ਬਾਅਦ, ਉਹਨਾਂ ਦੀ ਜ਼ਿੰਮੇਵਾਰੀ ਸੀ, ਉਹਨਾਂ ਦੀਆਂ ਗਲਤੀਆਂ ਦੇ ਨਤੀਜੇ ਅਸੀਂ ਭੁਗਤ ਰਹੇ ਹਾਂ। ਹਰਪਾਲ ਚੀਮਾ ਉਹਨਾਂ ਦੀ ਇੱਕ ਵਾਰ ਗੱਲ ਸੁਣੀ।
ਦੇਖੋ, ਬਿਲਕੁਲ ਉਹ ਜਿਹੜੀਆਂ ਆਪੋਜੀਸ਼ਨ ਦੇ ਧਿਰਾਂ ਨੇ, ਉਹਨਾਂ ਨੇ ਅੱਜ ਤੱਕ ਪੰਜਾਬ ਨੂੰ ਕਦੇ ਪ੍ਰੋਟੈਕਟ ਨਹੀਂ ਕੀਤਾ, ਅੱਜ ਤੱਕ ਉਹਨਾਂ ਨੇ ਚੰਡੀਗੜ੍ਹ ਨੂੰ ਪ੍ਰੋਟੈਕਟ ਨਹੀਂ ਕੀਤਾ। ਉਹ ਸਾਡੇ ਤੇ ਬੇਬੁਨਿਆਦ ਝੂਠੇ ਇਲਜ਼ਾਮ ਲਾ ਰਹੇ ਨੇ। ਬਿਲਕੁਲ ਮੈਂ ਵੀ ਉਸ meeting ਸ਼ਾਮਲ ਸੀਗਾ, ਹਰਜੋਤ ਬੈਂਸ ਜੀ ਵੀ ਉਸ meeting ਦੇ ਵਿੱਚ ਸ਼ਾਮਲ ਸੀਗੇ। ਬਿਲਕੁਲ ਪੰਜਾਬ ਦਾ ਪੱਖ ਅਸੀਂ ਉੱਥੇ ਰੱਖ ਕੇ ਆਏਗੇ, ਪੰਜਾਬ ਦੇ ਹਰ ਮਸਲੇ ਤੇ ਪੱਖ ਰੱਖ ਕੇ ਆਏਗੇ। ਔਰ ਉਸ ਤੋਂ ਬਾਅਦ ਸੈਕੰਡ meeting 'ਚ ਵੀ ਸਾਡੇ ਸੀਨੀਅਰ ਗਏ ਸੀ, ਉਹ ਵੀ ਉੱਥੇ ਪੱਖ ਰੱਖ ਕੇ ਆਏ ਨੇਗੇ। ਫੇਲ ਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਈ ਆ, ਫੇਲ ਤਾਂ ਸ਼੍ਰੋਮਣੀ ਅਕਾਲੀ ਦਲ ਹੋਇਆਗਾ, ਫੇਲ ਤਾਂ congress ਪਾਰਟੀ ਹੋਈ ਆ। ਰਾਜ ਉਹਨਾਂ ਨੇ ਪਿਛਲੇ ਸੱਤਰ ਸਾਲ ਉਹਨਾਂ ਨੇ ਰਾਜ ਕੀਤਾਗਾ ਔਰ ਸੱਠ ਸਾਲ ਤੋਂ ਇਸ਼ੂ ਹੈ ਘੱਟੋ ਘੱਟ। ਇਹ ਇਹ ਐਡਰੈਸ ਇਸ਼ੂ ਤਾਂ ਸੋਲਵ congress ਪਾਰਟੀ ਨੇ ਕਰਨਾ ਸੀ, ਅਕਾਲੀ ਦਲ bjp ਨੇ ਕਰਨਾ ਸੀ, ਫੇਲ ਹੋਏ ਨੇ ਔਰ ਸਾਨੂੰ ਦੋ ਸਾਲਾਂ ਨੂੰ ਬਲੇਮ ਕਰ ਰਹੇ ਨੇਗੇ। ਸੋ ਇੱਥੋਂ ਪਤਾ ਲੱਗਦਾ ਕਿ ਉਹਨਾਂ ਉਹ ਸਿਰਫ ਤੇ ਸਿਰਫ ਸਿਆਸੀ ਰੋਟੀਆਂ ਸੇਕ ਰਹੇ ਨੇ।
ਉਧਰ ਕੱਲ navjot ਸਿੰਘ sidhu ਉਹਨਾਂ ਨੇ ਵੀ ਕਈ ਦਿਨਾਂ ਬਾਅਦ ਇੱਕ ਵੀਡੀਓ ਜਾਰੀ ਕੀਤੀ, ਜਿਹਦੇ ਵਿੱਚ ਉਹਨਾਂ ਨੇ ਖਾਸ ਤੌਰ ਤੇ ਜ਼ਿਕਰ ਪੰਜਾਬ ਦਾ ਕੀਤਾ। navjot ਸਿੰਘ sidhu ਹੋਣੀ ਵੀ ਲਗਾਤਾਰ ਇਹ ਆਵਾਜ਼ ਚੱਕਦੇ ਰਹੇ ਪਿਛਲੇ ਸਮਿਆਂ 'ਚ ਕਿ ਸੂਬੇ ਦੀਆਂ ਸਰਕਾਰਾਂ, ਕੱਲਾ ਚੰਡੀਗੜ੍ਹ ਦੇ ਵਿਸ਼ੇ ਤੇ ਨਹੀਂ navjot Singh sidhu ਉਹਨਾਂ ਨੇ ਗੱਲ ਕੀਤੀ, ਪਰ ਉਹ ਪੰਜਾਬ ਦੀ ਓਵਰਆਲ ਤਰੱਕੀ ਨੂੰ ਲੈ ਕੇ ਆਪਣੀ ਗੱਲ ਪਿਛਲੇ ਸਮੇਂ ਤੋਂ ਚੱਕਦੇ ਰਹੇ। ਕੱਲ ਵੀ ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ ਕਿ ਕਿਉਂ ਪੰਜਾਬ ਰੰਗਲਾ ਨਹੀਂ ਬਣ ਰਿਹਾ ਔਰ ਕਿਹੜੀਆਂ-ਕਿਹੜੀਆਂ ਕਮੀਆਂ ਨੇ, ਔਰ ਉਹਨਾਂ ਨੇ ਤੁਲਨਾ ਵੀ ਕੀਤੀ ਅੱਜ ਦੇ ਰਾਜ ਦੀ ਔਰ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਰਾਜ ਦੀ। ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਤੇ ਚੱਲਣ ਦੀ ਗੱਲ ਵੀ ਕੀਤੀ। ਸੋ navjot Singh sidhu ਉਹਨਾਂ ਦੀ ਜਿਹੜੀ ਵੀਡੀਓ ਹੈ ਉਹ ਵੀ ਜ਼ਰੂਰ ਸੁਣੀਏ। ਪੰਜਾਬ ਦੀ ਜਿਹੜੀ ਸਮੇਂ-ਸਮੇਂ ਦੀ ਲੀਡਰਸ਼ਿਪ ਹੈ ਉਹਨਾਂ ਦੇ ਉੱਪਰ ਵੀ ਉਹਨਾਂ ਨੇ ਤੰਜ ਕੱਸਿਆ।
ਤੇ ਅੱਜ ਕੰਗਲਾ ਪੰਜਾਬ ਕਿਉਂ? ਕਿਉਂਕਿ ਸਰਬੱਤ ਦਾ ਭਲਾ ਭੁੱਲ ਕੇ ਆਪਦਾ ਭਲਾ ਦੇਖਣ ਲੱਗ ਗਏ। ਕੋਈ ਖੱਡਾਂ ਪਾਈ ਜਾਂਦਾ ਹੈ, ਕੋਈ ਮੌਲਾਂ ਖਰੀਦੀ ਜਾਂਦਾ ਹੈ, ਕੋਈ ਹਜ਼ਾਰਾਂ ਏਕੜ ਜ਼ਮੀਨ ਖਰੀਦੀ ਜਾਂਦਾ ਹੈ, ਪੰਜਾਬ ਦੇ ਤਿੰਨ ਕਰੋੜ ਲੋਕਾਂ ਦੇ ਅਰਮਾਨਾਂ ਦਾ ਮਕਬਰਾ ਬਣਾ ਕੇ ਉਹਦੇ ਉੱਤੇ ਆਪਦੇ ਘਰ ਭਰੀ ਜਾਂਦੇ ਨੇ। ਇਸੇ ਕਰਕੇ ਵਿਸਰ ਗਿਆ ਪੰਜਾਬ। ਬਾਬਾ ਨਾਨਕ ਮਿਹਨਤਕਸ਼ ਲੋਕਾਂ ਦੇ ਘਰੇ ਜਾਂਦਾ ਸੀ, ਭਾਈ ਲਾਲੋ ਦੇ ਗਿਆ ਸੀ, ਮਲਿਕ ਭਾਗੋ ਦੇ ਨਹੀਂ। ਤੇ ਅੱਜ ਜਿਹੜਾ ਦਸ ਲੱਖ ਜੇਬ ਚ ਪਾ ਦੇ, ਉਹਦੇ ਕਿੰਨੀ ਨੋ ਲੈਂਦੇ। ਜਿੱਦਣ ਪੰਜਾਬ ਦੇ ਕਲਿਆਣ ਦੇ ਵਿੱਚ ਆਪਦਾ ਕਲਿਆਣ ਦੇਖਣ ਲੱਗੇ, ਜਿੱਦਣ ਸਮੂਹ ਜਗਤ ਨੂੰ ਇੱਕ ਪਰਿਵਾਰ ਮੰਨਣ ਲੱਗੇ, ਉਸੇ ਦਿਨ ਸੱਚ ਦੀ ਰਾਹ ਉਜਾਗਰ ਹੋ ਜੂ। ਚਾਨਣ ਮੁਨਾਰੇ ਵਾਂਗ ਅੱਜ ਵੀ ਸੰਸਥਾ ਸਰੂਪ ਬਾਬਾ ਨਾਨਕ ਸੇਧ ਦੇ ਰਿਹਾ ਹੈ।
ਸੋ ਬਹੁਤ ਬਹੁਤ ਧੰਨਵਾਦ। ਜ਼ਿਮਨੀ ਚੋਣਾਂ ਕੁਝ ਦਿਨਾਂ ਦੇ ਵਿੱਚ ਹੋਣੀਆਂ ਨੇ ਔਰ ਜ਼ਿਮਨੀ ਚੋਣਾਂ ਦੇ ਨਤੀਜੇ ਸਤਾਈ ਤੋਂ ਪਹਿਲਾਂ ਪੰਜਾਬ ਦੀ ਸਿਆਸਤ ਨੂੰ ਨਵੀਂ ਦਿਸ਼ਾ ਵੱਲ ਸਾਨੂੰ ਦਿਖਾਉਣਗੇ ਕਿ ਕਿਸ ਤਰ੍ਹਾਂ ਦਾ ਮਾਹੌਲ ਜ਼ਿਮਨੀ ਚੋਣਾਂ ਤੋਂ ਬਾਅਦ ਪੰਜਾਬ 'ਚ ਸਤਾਈ ਦੀ ਸਿਆਸਤ ਵਾਲੇ ਪਾਸੇ ਜਾਂਦਾ ਹੈ। ਫਿਲਹਾਲ ਪੰਜਾਬ 'ਚ ਬਹੁਤ ਸਾਰੇ ਮੁੱਖ ਮੰਤਰੀ ਦੇ ਚਿਹਰੇ ਹੋ ਚੁੱਕੇ ਨੇ, ਸੋ ਬੜੀ ਦਿਲਚਸਪ ਸਿਆਸੀ ਲੜਾਈ ਪੰਜਾਬ ਦੇ ਭਵਿੱਖ 'ਚ ਵੀ ਸਾਨੂੰ ਨਜ਼ਰ ਆਏਗੀ। ਪਰ ਇਸ ਵਕਤ ਜ਼ਰੂਰੀ ਇਹ ਹੈ ਕਿ ਪੰਜਾਬ ਤਰੱਕੀ ਦੀਆਂ ਰਾਹਾਂ ਤੇ ਜਾਵੇ ਤੇ ਮੌਕੇ ਦੀ ਜਿਹੜੀ ਸੂਬੇ ਦੀ ਸਰਕਾਰ ਹੈ, ਖਾਸ ਤੌਰ ਤੇ aam aadmi ਪਾਰਟੀ ਦੇ delhi ਵਾਲੇ ਜਿਹੜੇ ਲੀਡਰ ਨੇ ਜਿਨ੍ਹਾਂ ਦਾ ਪੰਜਾਬ ਦੀ ਇਸ ਸਰਕਾਰ ਦੇ ਵਿੱਚ ਵੱਡਾ ਦਖਲ ਹੈ, ਉਹ ਪੰਜਾਬ ਦੀਆਂ ਜ਼ਰੂਰਤਾਂ ਤੇ ਲੋੜਾਂ ਦੇ ਮੁਤਾਬਕ ਪੰਜਾਬ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾਣ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਜਿੱਥੋਂ ਤੱਕ ਹੋ ਸਕੇ ਖੁਦ ਮੁਖਤਿਆਰੀ ਦਿੱਤੀ ਜਾਵੇ ਫੈਸਲੇ ਕਰਨ ਦੀ। ਉਹਦੇ ਨਾਲ ਮੈਨੂੰ ਲੱਗਦਾ aam aadmi ਪਾਰਟੀ ਹੋਰ ਬਿਹਤਰ ਤਰੀਕੇ ਨਾਲ ਡਿਲੀਵਰ ਕਰ ਸਕੇਗੀ। ਪਰ ਇਹ ਤਾਂ ਹੁਣ ਲੋਕਾਂ ਨੇ ਤੈਅ ਕਰਨਾ ਹੈ ਆਉਂਦੇ ਸਮੇਂ ਦੇ ਵਿੱਚ, ਔਰ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਵੀ ਇੱਕ ਤਰੀਕੇ ਨਾਲ ਚਾਰ ਜ਼ਿਮਨੀ ਚੋਣਾਂ 'ਚ ਲੋਕ ਦੱਸਣਗੇ ਕਿ aam aadmi ਪਾਰਟੀ ਦੀ ਕਾਰਗੁਜ਼ਾਰੀ ਤੋਂ ਉਹ ਕਿੰਨੇ ਸੰਤੁਸ਼ਟ ਨੇ, ਕਿਉਂਕਿ ਇਹਨਾਂ ਚਾਰ ਸੀਟਾਂ ਦੀ ਜਿੱਤ ਹਾਰ ਪੰਜਾਬ ਦਾ ਬਹੁਤ ਕੁਝ ਤੈਅ ਕਰੇਗੀ ਤੇ ਬਹੁਤ ਕੁਝ ਭਵਿੱਖ 'ਚ ਹੋਣ ਵਾਲਾ ਸਿਆਸੀ ਘਟਨਾਕ੍ਰਮ ਸਾਨੂੰ ਨਜ਼ਰ ਆਏਗਾ। ਸੋ ਫਿਲਹਾਲ ਖਬਰ ਪੜਤਾਲ ਦੇ ਵਿੱਚ ਇੰਨਾ ਹੀ। ਕੱਲ ਫੇਰ ਮੁਲਾਕਾਤ ਹੋਏਗੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਰੱਖ ਸਕਦੇ ਹੋ, ਤੁਹਾਡਾ ਵਿਚਾਰ ਵੀ ਮੈਂ ਅੱਗੇ ਵਧਾਵਾਂਗਾ। ਤੁਹਾਡੇ ਵਿਚਾਰ ਦਾ ਸਵਾਗਤ ਹੈ। ਬਹੁਤ ਧੰਨਵਾਦ।